ਸਾਹਿਬ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋ ਜਾਣਾ, ਇਹਨਾਂ ਨੇ ਐਸਡੀਐਮ ਕੋ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ
ਦੋ ਸਾਲ
ਹਾਂ ਸਰ,
ਦਬਾਨ ਵੀ
ਸਰ, ਦੋ
ਦੋ ਸਾਲ ਹੋ ਗਏ।
ਹਾਂਜੀ
ਦੋ ਸਾਲ ਹੋ ਗਏ।
ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ, ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ।
ਮੇਰੇ ਦੁਕਾਨ ਤੇ ਤੁਸੀਂ ਅੱਜ ਚੰਗੇ ਭਲੇ ਬੰਦੇ, ਮੇਰੇ ਚੰਗੇ ਭਲੇ
ਨਹੀਂ ਸਰ, ਇਹਨੇ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਅਸੀਂ ਆ।
ਐਪਲੀਕੇਸ਼ਨ ਦੀ ਦੁਬਾਰਾ ਫਿਰ ਡੁਪਲੀਕੇਟ ਲਾਤੀ ਸਰ ਪਟਵਾਰੀ।
ਹੈਂ। ਦੇਖੋ, ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਆ, ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖਣਾ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਦੇ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ, ਨਹੀਂ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ
ਠੀਕ ਹੈ ਸਰ।
ਭਾਜੀ, ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹੋਏ ਹਾਂ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ
ਠੀਕ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ, ਸੱਤਰ ਸਾਲ,
ਤੁਰੰਤ ਕਰੋ।
ਮੇਰਾ ਵੀ ਉਹੀ ਹਾਲ ਆ।
ਬਹੱਤਰ,
ਹਾਂ, ਇੱਕ ਇਹ
ਠੀਕ ਹੈ।
ਸਤੱਤਰ ਇਅਰਸ
ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ।
ਠੀਕ ਹੈ ਸਰ।
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਹਾਂਜੀ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ ਦੋ ਨੰਬਰ ਤਹਿਸੀਲ ਤੋਂ।
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦੇਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਸਾਹਿਬ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋ ਜਾਣਾ, ਇਹਨਾਂ ਨੇ ਐਸਡੀਐਮ ਕੋ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ
ਦੋ ਸਾਲ
ਹਾਂ ਸਰ,
ਦਬਾਨ ਵੀ।
ਸਰ, ਦੋ
ਦੋ ਸਾਲ ਹੋ ਗਏ।
ਹਾਂਜੀ
ਦੋ ਸਾਲ ਹੋ ਗਏ।
ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ।
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ, ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ,
ਮੇਰੇ ਇੰਤਕਾਲ ਕਿ ਤੁਸੀਂ ਇਹ ਅੱਜ ਚੰਗੇ ਭਲੇ ਬੰਦੇ, ਮੇਰੇ ਚੰਗੇ ਭਲੇ
ਨਹੀਂ ਸਰ, ਇਹਨੇ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਆਏ ਆ।
ਐਪਲੀਕੇਸ਼ਨ ਦੀ ਦੁਬਾਰਾ ਫੇਰ ਡਿਊਟੀ ਫੇਰ ਲਾਤੀ ਸਰ।
ਹੈਂ। ਵੇਖੋ ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਆ, ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖਣਾ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਆ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ, ਇਹਨੂੰ ਕੰਪਲੀਟ ਕਰ।
ਠੀਕ ਸਰ। ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ, ਜੇ ਗੇੜੇ ਮਾਰ ਕੇ ਮੇਰੇ ਕੋਲ ਚਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਮਾਰਦੇ ਸਰ। ਨਹੀਂ ਸਰ, ਨਹੀਂ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤੇ ਫਿਰ
ਠੀਕ ਹੈ ਸਰ।
ਭਾਜੀ ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹਾਂ।
ਹਾਂ ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ ਕਰੋ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ ਸੱਤਰ ਸਾਲ, ਬਹੱਤਰ,
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ
ਠੀਕ ਹੈ।
ਸਤੱਤਰ ਇਅਰਸ।
ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਠੀਕ ਹੈ ਸਰ। ਹਾਂਜੀ ਸਰ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ ਦੋ ਨੰਬਰ ਤਹਿਸੀਲ ਤੋਂ।
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦੇਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ?